ਇਹਦੇ ਕੀ ਆ ਰਹੀ ਨੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਵਿੱਚ ਜਿਹੜਾ ਹੈਗਾ ਸੂਬੇ ਵਿੱਚ ਅੱਜ ਕੱਲ੍ਹ ਸੋ ਆਪਰੇਸ਼ਨ ਕੀਤੇ ਜਾ ਰਹੇ ਨੇ ਜਿਵੇਂ ਆਪਾਂ ਕੱਲ੍ਹ ਸੋ ਆਪਰੇਸ਼ਨ ਕੀਤੇ ਸੀਗੇ ਅੱਜ ਵੀ ਵੱਖ-ਵੱਖ ਸਬਡਿਵੀਜ਼ਨਾਂ ਵਿੱਚ ਜਿਹੜੇ ਪਿੰਡ ਹੈਗੇ ਨੇ ਜਿੱਥੇ ਹੌਟਸਪੌਟ ਆਪਾਂ ਪਹਿਲਾਂ ਆਈਡੈਂਟੀਫਾਈ ਕੀਤੇ ਹੋਏ ਨੇ ਉਹਨਾਂ ਵਿੱਚ ਜਿਹੜੇ ਬੰਦੇ ਪਹਿਲਾਂ ਸੱਲਿਪਤ ਰਹੇ ਨੇ ਨਸ਼ਿਆ ਦੇ ਪ੍ਰਤੀ ਉਹਨਾਂ ਨੂੰ ਤੇ ਹੋਰ ਜਿਹੜੀ ਆ ਸਾਨੂੰ ਇਨਪੁੱਟਸ ਮਿਲਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਕਵਰ ਕਰਦੇ ਹੋਏ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹੈਗੇ ਟੋਟਲ 5 ਲੋਕੇਸ਼ਨਾਂ ਤੇ ਇਸ ਵੇਲੇ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ ਰੂਟਿੰਗ ਸੋਲ ਗਿਆ ਜਿੱਥੇ ਆਪਾਂ ਖੜੇ ਹੋਏ ਆਂ ਔਰ ਕਰੀਬ 55 ਦੇ ਕਰੀਬ ਆਪਾਂ ਘਰ ਜਿਹੜੇ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਨੂੰ ਅਸੀਂ ਚੈਕਿੰਗ ਕਰ ਰਹੇ ਆਂ ਪੂਰੀ ਤਰੀਕੇ ਦੇ ਨਾਲ ਪਰੀਕੀ ਦੇ ਨਾਲ ਜਿਨ੍ਹਾਂ ਦੀ ਸ਼ਿਕਾਇਤਾਂ ਸਾਨੂੰ ਮਿਲਦੀ ਰਹਿੰਦੀਆਂ ਨੇ ਜਹ ਜਿਹੜੇ ਦੇ ਪਿਛੋਕੜ ਜਿਹੜਾ ਹੈਗਾ ਹੈਗਾ ਔਰ ਸਾਡਾ ਮੇਨ ਮੰਤਰ ਜਿਹੜਾ ਹੈਗਾ ਲੋਕਾਂ ਦੇ ਪ੍ਰਤੀ ਜਿਹੜਾ ਜੋ ਇੱਕ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਸਾਡੀ ਚੱਲੀ ਹੋਈ ਹੈ ਉਹਨੂੰ ਉਹ ਪੂਰਾ ਕਰਨਾ ਕਿ ਆਪਾਂ ਨਸ਼ੇ ਦੀ ਜੜ ਤੋਂ ਖਤਮ ਕਰੀਏ ਇਹਦੇ ਵਿੱਚ ਸਾਡੇ ਵੱਖਰੇ ਵੱਖਰੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ ਪਹਿਲਾਂ ਆਪਾਂ ਵੀ ਆਪਣੇ ਜਿਵੇਂ ਪ੍ਰੋਗਰਾਮ ਕੀਤੇ ਹੈਗੇ ਨੇ ਜਿੱਥੇ ਐਨਫੋਰਸਮੈਂਟ ਸਾਡਾ ਮੁਖੀ ਨਿਗਰਖ ਰਿਹਾ ਹੁੰਦਾ ਹੈ ਨਾ ਮਤੇ ਨਜ਼ਰ ਰੱਖਦੇ ਆਂ ਹੌਟਸਪੌਟਸ ਤੇ ਜਿੱਥੇ ਲੋਕਾਂ ਦੀ ਸ਼ਿਕਾਇਤਾਂ ਮਿਲਦੀਆਂ ਨੇ ਉੱਥੇ ਆਪਾਂ ਲਗਾਤਾਰ ਕਿਸੋ ਆਪਰੇਸ਼ਨ ਕਰਦੇ ਰਹਿੰਦੇ ਆਂ ਪਿਛੇ ਇਲੈਕਸ਼ਨਾਂ ਕਰਕੇ ਥੋੜਾ ਜਿਹਾ ਸਾਡਾ ਜਿਹੜਾ ਹੈਗਾ ਡਾਇਰੈਕਸ਼ਨ ਥੋੜਾ ਜਿਹਾ ਦੂਜੇ ਪਾਸੇ ਸੀਗਾ ਹੁਣ ਇਲੈਕਸ਼ਨਾਂ ਖਤਮ ਹੋਈਆਂ ਨੇ ਤੇ ਸਾਡਾ ਮੇਨ ਮੋਟਿਵ ਹੈਗਾ ਕਿ ਆਪਾਂ ਲਗਾਤਾਰ ਲੱਗ ਕਰ thank wow. okay.